ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਮਾਨੋਚਾਹਲ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਕਿਸਾਨ ਭਰਾ, ਪਿੰਡ ਦੇ ਜਿਹੜੇ ਕਿਸਾਨ ਨੇ, ਇੱਥੋਂ ਦੇ ਮੌਜੂਦਾ ਪਤਵੰਤੇ ਨੇ, ਉਹ ਸਾਰੇ ਇੱਥੇ ਇਕੱਠੇ ਹੋਏ ਨੇ। ਇਕੱਠੇ ਕਿਉਂ ਹੋਏ ਆ ਕਿ ਇਹਨਾਂ ਦਾ ਕਹਿਣਾ ਕਿ ਨਹਿਰੀ ਵਿਭਾਗ ਵੱਲੋਂ ਕੋਈ ਜ਼ਮੀਨ ਆ ਜਿਹੜੀ ਉਹ ਕਾਫੀ ਚਿਰ ਤੋਂ ਜਿਹੜੇ ਵਾਹ ਰਹੇ ਨੇ ਤੇ ਉਹ ਜ਼ਮੀਨ ਦਾ ਕਬਜ਼ਾ ਜਿਹੜਾ ਸਰਕਾਰ ਕਰ ਰਹੀ ਆ, ਜਿਹਦੀ ਜਿੱਥੇ ਨਿਸ਼ਾਨਦੇਹੀ ਕੀਤੀ ਜਾ ਰਹੀ ਆ ਧੱਕੇ ਨਾਲ, ਜੋ ਇਹਨਾਂ ਦਾ ਕਹਿਣਾ। ਆਪਾਂ ਇਹਨਾਂ ਦੇ ਕੋਲੋਂ ਸਾਰੀ ਜਾਣਕਾਰੀ ਲੈਂਦੇ ਆ ਕਿ ਆਖਰ ਦੇ ਵਿੱਚ ਗੱਲਬਾਤ ਹੈ ਕੀ ਆ। ਹਾਂਜੀ ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਜਗਜੀਤ ਸਿੰਘ ਜੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਮਾਨੋਚਾਹਲ।
ਤੇ ਕੀ ਚੱਕਰ ਕੀ ਹੈ ਵੀਰ ਜੀ ਜ਼ਮੀਨ ਦਾ ਜਿਹੜਾ ਇੱਥੇ ਅੱਜ ਇੰਨੀ ਪ੍ਰਸ਼ਾਸਨ ਪੁਲਿਸ ਇੰਨੀ ਆਈ ਹੋਈ ਆ, ਉਹਦਾ ਕੀ ਚੱਕਰ ਕੀ ਸਾਰਾ ਹੈ?
ਇਹ ਜ਼ਮੀਨ ਦੀ ਯਾਨੀ ਕਿ ਜਦੋਂ ਨਹਿਰਾਂ ਬਣੀਆਂ ਸੀਗੀਆਂ 58 59 ਦੇ ਵਿੱਚ, ਉਦੋਂ ਇਹ ਨਹਿਰ ਮਹਿਕਮੇ ਨੇ ਯਾਨੀ ਕਿ ਭੱਠੇ ਲਾਉਣ ਦੇ ਲਈ ਸਾਡੇ ਕੋਲੋਂ ਜ਼ਮੀਨ ਲਈ ਸੀਗੀ, ਨਾਲ ਐਗਰੀਮੈਂਟ ਕੀਤਾ ਸੀਗਾ ਕਿ ਜਦੋਂ ਸਾਡਾ ਕੰਮ ਮੁਕੰਮਲ ਹੋ ਗਿਆ ਨਹਿਰਾਂ ਦਾ, ਉਦੋਂ ਅਸੀਂ ਜ਼ਮੀਨ ਤੁਹਾਨੂੰ ਵਾਪਸ ਕਰਾਂਗੇ। ਤੇ ਉਹ ਯਾਨੀ ਕਿ ਵੀ ਨਹਿਰਾਂ ਦੇ ਭੱਠੇ ਵੀ ਜਦੋਂ ਨਹਿਰਾਂ ਬਣ ਗਈਆਂ, ਉਸ ਤੋਂ ਬਾਅਦ ਵੀ ਜਦੋਂ ਭੱਠੇ ਜਗ੍ਹਾ ਖਾਲੀ ਹੋ ਗਈ, ਉਹ ਅਸੀਂ ਵਾਹ ਰਹੇ ਹਾਂ ਜ਼ਮੀਨ ਉਦੋਂ ਤੋਂ ਹੀ। ਤੇ ਹੁਣ ਯਾਨੀ ਕਿ ਸਰਕਾਰ ਧੱਕੇ ਨਾਲ ਨਿਸ਼ਾਨਦੇਹੀ ਕਰ ਰਹੀ ਹੈ।
ਤੁਸੀਂ ਜਿਵੇਂ ਉਹਨਾਂ ਨੇ ਕਿਹਾ ਸੀ ਵੀ ਵਾਪਸ ਕਰਾਂਗੇ ਉਹਨਾਂ ਨੇ, ਤੇ ਤੁਸੀਂ ਵਾਪਸ ਵਗੈਰਾ ਲੈਣ ਦਾ ਕੋਈ ਉਦੋਂ ਨਹੀਂ ਕੀਤੀ, ਲਿਖਤ ਪੜਤ ਨਹੀਂ ਹੋਈ ਕੋਈ?
ਨਹੀਂ, ਉਦੋਂ ਕੋਈ ਨਹੀਂ ਹੋਈ ਲਿਖਤ ਪੜਤ।
ਅੱਛਾ।
ਐਗਰੀਮੈਂਟ ਤਾਂ ਯਾਨੀ ਕਿ ਹੋਏ ਸੀ ਨਾ ਵੀ ਜੋ
ਸਰਕਾਰ ਨੇ ਆਖਿਆ 15% ਘਟਾ ਕੇ ਤੁਹਾਨੂੰ ਵਾਪਸ ਕੀਤੀ ਜਾਊਗੀ।
ਬਾਕੀ ਜਿਸ ਰੇਟ ਤੇ ਉਸ ਟਾਈਮ ਸਰਕਾਰ ਨੇ ਲਈ ਸੀ ਤੇ ਉਸ ਟਾਈਮ ਵੀ ਉਹਨੇ ਕਿਹਾ ਉਸ ਤੋਂ ਬਾਅਦ ਜਦੋਂ ਤੁਹਾਡਾ ਕੰਮ ਪੂਰਾ ਹੋ ਗਿਆ, ਉਦੋਂ 15% ਘਟਾ ਕੇ ਤੁਹਾਨੂੰ।
ਸਰਕਾਰ ਨੇ ਐਗਰੀਮੈਂਟ ਕੀਤਾ ਸੀ 15% ਘਟਾ ਕੇ ਉਹਨਾਂ ਕਿਸਾਨਾਂ ਨੂੰ ਵਾਪਸ ਕੀਤੀ ਜਾਊਗੀ।
ਅੱਛਾ।
ਤੇ ਉਸ ਤੋਂ ਬਾਅਦ 'ਚ ਚਲੋ ਕੁਛ ਲਾ ਲਓ, ਸਾਡੀ ਅਣਗਹਿਲੀ ਲਾ ਲਓ, ਚਾਹੇ ਸਾਨੂੰ ਰਿਕਾਰਡ ਨਾ ਲੱਭਣ ਕਾਰਨ ਕੰਮ ਡਿਲੇ ਹੋਈ ਗਿਆ। ਹੁਣ ਚਾਰ ਪੰਜ ਵਾਰੀ ਅੱਗੇ ਪ੍ਰਸ਼ਾਸਨ ਆਇਆ ਨਿਸ਼ਾਨਦੇਹੀ ਕਰਨ ਤੇ ਕਿਸਾਨ ਜਥੇਬੰਦੀਆਂ ਨੇ ਚਲੋ ਮੋੜਿਆ ਵੀ ਆ ਤੇ ਹੁਣ ਫੇਰ ਧੱਕਾ ਕਰੀ ਜਾ ਰਹੇ ਆ। ਅੱਜ ਫੇਰ ਬਹੁਤ।
ਕਿੰਨੇ ਕੁ ਘਰਾਂ ਦੀ ਜ਼ਮੀਨ ਆ ਤੇ ਕੀ ਜਿਹੜੇ ਕਿਸਾਨ ਆ, ਛੋਟੇ ਕਿਸਾਨਾਂ ਦੇ ਕੋਲ ਹੀ ਇਹ ਜ਼ਮੀਨ ਜਾਂ ਵੱਡੇ ਧਨਾਢ ਕਿਸਾਨ ਨੇ?
ਨਹੀਂ, ਸਾਰੇ ਛੋਟੇ ਕਿਸਾਨ, ਇਹ ਕਿੱਲੇ ਕਿੱਲੇ, ਡੇਢ ਡੇਢ ਕਿੱਲਾ ਜੀ ਸਾਰਿਆਂ ਕਿਸਾਨਾਂ ਕੋਲੇ, 16 17 ਘਰ ਜੀ ਇਹ 'ਚ।
ਅੱਛਾ, ਮਤਲਬ ਕਿ 16 17 ਘਰਾਂ ਦੇ ਕੋਲੇ, ਤੁਹਾਡੇ ਕੋਲੇ ਇੰਨੀ ਥੋੜ੍ਹੀ ਥੋੜ੍ਹੀ ਜ਼ਮੀਨ ਹੈ, ਕਿਸੇ ਕੋਲੇ 6 ਕਨਾਲ, ਇਸ ਤਰ੍ਹਾਂ ਹੀ ਨਾ?
ਹਾਂਜੀ, ਕਿਸੇ ਕੋਲ 6 ਕਨਾਲ, ਕਿਸੇ ਕੋਲ ਕਿੱਲਾ, ਕਿਸੇ ਕੋਲ ਸਵਾ ਕਿੱਲਾ ਜੀ।
ਅੱਛਾ, ਮਤਲਬ ਕਿ ਇਹ ਕਿੰਨੇ ਕੁ ਘਰ ਤੁਸੀਂ ਮਾਰ ਚ ਆਉਂਦੇ ਆ ਇਸ ਚੀਜ਼ ਦੇ ਵਿੱਚ ਫਿਰ, ਪਰ ਕਿੰਨੇ ਪਰਿਵਾਰ?
ਇਹ 'ਚ 16 17 ਪਰਿਵਾਰ ਆਉਂਦੇ ਜੀ ਇਹ 'ਚ ਮਾਰ 'ਚ।
ਅੱਛਾ।
ਅਸੀਂ ਮਾਨ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਇਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ, ਧੱਕਾ ਹੋਣ ਤੋਂ ਬਚਾਇਆ ਜਾਵੇ।
ਕਿਸਾਨ ਯੂਨੀਅਨਾਂ ਜਿਵੇਂ ਅਕਸਰ ਰੋਕਦੀਆਂ ਨੇ, ਇਹੋ ਜਿਹਾ ਕੋਈ ਮੁੱਦਾ ਹੁੰਦਾ, ਕਿਸਾਨ ਯੂਨੀਅਨ ਨੂੰ ਕੀ ਬੇਨਤੀ ਕਰਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਕਿਸਾਨ ਯੂਨੀਅਨਾਂ ਬਹੁਤ ਤਤਪਰ ਨੇ, ਹਮੇਸ਼ਾ ਹੀ ਜਦੋਂ ਕਿਸਾਨਾਂ ਦਾ ਕੋਈ ਮੁੱਦਾ ਉੱਠਦਾ ਤੇ ਨਾਲ ਖੜਦੀਆਂ ਨੇ, ਉਹਨਾਂ ਨੂੰ ਕੀ ਬੇਨਤੀ ਕਰਦੇ ਹੋ?
ਅਸੀਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿੱਤਾ ਜਾਵੇ ਵੱਧ ਚੜ੍ਹ ਕੇ, ਲੱਖੇ ਸਿਧਾਣੇ ਨੂੰ ਕਹਿੰਦੇ ਹਾਂ ਸਾਡੀ ਬਾਂਹ ਫੜੀ ਜਾਵੇ, ਸਾਡੀ ਉੱਤੋਂ ਤੱਕ ਆਵਾਜ਼ ਉਠਾਈ ਜਾਵੇ, ਸਾਡੇ ਨਾਲ ਧੱਕਾ ਜਿਹੜਾ ਹੁੰਦਾ ਨਾ ਹੋਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਹਾਂਜੀ ਵੀਰ ਜੀ, ਤੁਸੀਂ ਕੀ ਬੇਨਤੀ ਕਰਦੇ ਹੋ ਕਿ ਜਥੇਬੰਦੀਆਂ ਨੂੰ ਜਾਂ ਸਮਾਜ ਸੇਵੀ ਜਿਹੜੇ ਆ ਉਹਨਾਂ ਨੂੰ ਕੀ ਬੇਨਤੀ ਕਰਦੇ ਹੋ, ਸਰਕਾਰ ਨੂੰ ਕੀ ਬੇਨਤੀ ਕਰਦੇ ਹੋ? ਕਿਉਂਕਿ ਸਰਕਾਰ ਨੂੰ ਵੋਟਾਂ ਪਾ ਕੇ ਲੈ ਕੇ ਆਂਦਾ ਆਪਾਂ ਸਾਰੇ ਨਾਲ, ਤੇ ਅੱਜ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਧੱਕਾ ਹੋ ਰਿਹਾ ਤੁਹਾਡੇ ਨਾਲ, ਤੇ ਸਰਕਾਰ ਨੂੰ ਕੀ ਬੇਨਤੀ ਕਰਦੇ ਹੋ ਇਸ ਚੀਜ਼ ਨੂੰ ਲੈ ਕੇ?
ਜਥੇਬੰਦੀਆਂ ਨੂੰ ਵੀ ਇਹੀ ਬੇਨਤੀ ਹੈ ਕਿ ਸਾਡੇ ਨਾਲ ਆ ਕੇ ਸਾਡਾ ਸਾਥ ਦੇਣ ਤੇ ਸਾਨੂੰ ਜਿਹੜੀ ਜ਼ਮੀਨ ਆ ਸਾਡੀ ਉਹ ਯਾਨੀ ਕਿ ਅਸੀਂ ਆ ਕਾਸ਼ਤ ਕਰੀਏ। ਤੇ ਸਰਕਾਰ ਨੂੰ ਇਹ ਆ ਵੀ ਜੋ ਵੀ ਸਾਨੂੰ ਜ਼ਮੀਨ ਜਿਹੜੀ ਸਾਡੀ ਨਾਂ ਕੀਤੀ ਜਾਵੇ, ਜੋ ਵੀ ਬਣਦਾ ਅਸੀਂ ਉਹ ਦੇਣ ਨੂੰ ਤਿਆਰ ਆ।
ਓਕੇ। ਹਾਂਜੀ ਵੀਰ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਹਿਰ ਜਦੋਂ ਬਣੀ ਆ ਤੁਹਾਡੀ, ਇੱਥੇ ਜ਼ਮੀਨ ਸਰਕਾਰ ਵੱਲੋਂ ਐਕਵਾਇਰ ਕੀਤੀ ਗਈ ਸੀ ਪੱਠੇ ਲਾਉਣ ਵਾਸਤੇ ਨਾ, ਲਈ ਗਈ ਸੀ ਤੁਹਾਡੇ ਕੋਲੋਂ, ਤੇ ਹੋਰ ਪਿੰਡ ਵੀ, ਕਿਉਂਕਿ ਨਹਿਰ ਤੇ ਬਹੁਤ ਲੰਮੀ ਬਣੀ ਹੋਈ ਆ, ਤੇ ਹੋਰ ਪਿੰਡਾਂ ਕੋਲੇ ਵੀ ਪੱਠੇ ਲੱਗੇ ਸੀ, ਉਹਨਾਂ ਦਾ ਵੀ ਕੋਈ ਇਦਾਂ ਹੋਇਆ ਹੋਰ ਕਿਸੇ ਪਿੰਡ ਦੇ ਵਿੱਚ ਵੀ?
ਹਾਂਜੀ, ਕਾਫੀ ਪਿੰਡ ਆ ਜੀ, ਝਾਂਕੇ ਪਿੰਡ ਪਿੱਛੇ ਜੀ, ਵਰਪਾਲ ਪਿੰਡ ਆ, ਅੱਗੇ ਦਿੱਤੀ ਵਾਲਾ ਜੀ। ਕਾਫੀ ਪਿੰਡ ਆ ਜਿਹੜੇ ਅੱਗੇ ਸਾਰੇ ਕਿਸਾਨਾਂ ਨੂੰ ਵਾਪਸ ਪੱਕੀ ਕੀਤੀ ਗਈ ਆ ਜੀ।
ਅੱਛਾ, ਉੱਥੇ ਪੱਕੇ ਕਰ ਦਿੱਤੇ ਗਏ?
ਹਾਂਜੀ, ਸਾਰੇ ਉਹਨਾਂ ਜਿਨ੍ਹਾਂ ਕਿਸਾਨਾਂ ਤੋਂ ਲਈ ਉਹਨਾਂ ਕਿਸਾਨਾਂ ਨੂੰ ਵਾਪਸ ਕਰ ਦਿੱਤੀ ਗਈ ਆ।
ਅੱਛਾ, ਤੁਹਾਡੇ ਪਿੰਡ ਦੇ ਨਾਲ ਹੀ ਇਹ ਜਿਹੜਾ ਡਿਸਪਿਊਟ ਚੱਲ ਰਿਹਾ?
ਹਾਂਜੀ, ਸਾਡੇ ਵੀ ਨਹੀਂ ਜ਼ਿਆਦਾ ਧੱਕਾ ਹੋ ਰਿਹਾ ਜੀ।
ਤੇ ਫਸਲਾਂ ਵਗੈਰਾ ਬੀਜੀਆਂ ਹੋਈਆਂ ਪੈਲੀ ਦੇ ਵਿੱਚ ਤੁਸੀਂ?
ਹਾਂਜੀ, ਫਸਲਾਂ ਬੀਜੀਆਂ ਜੀ, ਮੱਕੀ ਆ, ਮਿਰਚ ਆ ਜੀ। ਹਾਂਜੀ।
ਠੀਕ ਹੈ।